ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਤੇ ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਤੇ ਭਰਾਵੇ ਲਾਇਕ ਕਰ ਦਿਆ ਕਰੋ, ਲਾਇਕ ਨਹੀਂ ਕਰਦੇ ਤੁਸੀਂ ਵੀਡੀਓ ਵੇਖ ਲੈਂਦੇ, ਲਾਇਕ ਜਮਾਂ ਨਹੀਂ ਕਰਦੇ। ਤੇ ਪੰਦਰਾਂ ਫੁੱਟਾ ਟਰਾਲਾ ਵੀਰੇ, ਤੇ ਇਹਦੇ ਅੱਠ ਇੰਚੀ ਨੌਂ ਇੰਚੀ ਗਾਡਰ ਆ, ਪੰਜ ਇੰਚੀ ਹਿੱਸਾ, ਸਵਾ ਤਿੰਨ ਫੁੱਟ ਬੈੱਡ ਆ ਇਹਦਾ, ਦੋ ਫੁੱਟ ਵਾੜ ਆ। ਵਧੀਆ ਟਰਾਲਾ ਪੰਦਰਾਂ ਸੱਤ ਦਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਘਰੇ ਚਲਾਉਣ ਵਾਸਤੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪੱਤੀ ਵਾਲਾ ਬੈੱਡ ਹੈ ਇਹਦਾ ਬਿਨਾਂ ਜਾਲੀ ਤੋਂ। ਜੇ ਕਿਸੇ ਵੀ ਕੋਕਾ ਵੀ ਟਰਾਲਾ ਤੇ ਦੂਹਰੇ ਟਾਇਰ ਆ ਤੇ ਬਹੁਤ ਵਧੀਆ ਟਰਾਲਾ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਡੇਢ ਲੱਖ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਕੋਕਾ ਵੀ ਟਰਾਲਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਜਾਂਦਾ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਲਓ। ਤੇ ਅੱਠ ਇੰਚੀ ਗਾਡਰ ਆ, ਅੱਠ ਨੜੀ ਇਹਦੀ ਹੱਬ ਆ, ਪੰਜ ਦਸ ਨੜੀ ਦਸ ਨੜੀ ਹੱਬ ਆ ਤੇ ਬਿਨਾਂ ਲਿਫਟ ਤੋਂ ਟਰਾਲਾ ਇਹ। ਤੇ ਸਤਾਈ ਆ ਇਹਦੀ ਪੈਂਤੀ ਛੱਤੀ ਫੁੱਟ ਹੁੱਕ ਆ, ਪਤਲੀ ਹੁੱਕ 'ਚ ਟਰਾਲਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਮੱਛੀ ਹੁੱਕ 'ਚ ਟਰਾਲਾ ਨਹੀਂ ਇਹ, ਸਾਦਾ ਟਰਾਲਾ। ਜੇ ਘਰੇ ਚਲਾਉਣ ਜ਼ਿਮੀਂਦਾਰ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ। ਇਹ ਵੀਰੇ ਪੰਜਾਹ ਦਾ ਸੋਨਾਲੀਕਾ, ਦੋ ਹਜ਼ਾਰ ਅਠਾਰਾਂ ਮਾਡਲ, ਜ਼ਿਲ੍ਹਾ ਮੋਗਾ, ਪਿੰਡ ਲੰਡੇ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਜੇ ਪੰਪ ਦਾ ਸ਼ੰਪ ਕੁਛ ਨਹੀਂ ਖੁੱਲਿਆ ਟਰੈਕਟਰ ਦਾ। ਦੋ ਹਜ਼ਾਰ ਅਠਾਰਾਂ ਮਾਡਲ, ਸਿਰਫ ਪੰਜਾਂ ਸੱਤਾਂ ਕਿੱਲਿਆਂ ਦੀ ਵਾਹੀ ਦੀ ਤੇ ਵੀਰ ਵੇਚ ਰਿਹਾ, ਘਰੇ ਪੈਸਿਆਂ ਦੀ ਲੋੜ ਆ ਤਾਂ ਵੇਚ ਰਿਹਾ। ਇੰਜਣ ਗੇਅਰ ਦਾ ਟਰੈਕਟਰ ਓਕੇ ਆ, ਪੈਂਹਠ ਪੈਸੇ ਟਾਇਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੰਗ ਪੇਂਟ ਦੀ ਗੱਲ ਕਰੀਏ, ਨੀਰਾ ਜੀ ਰੰਗ ਪੇਂਟ ਆ ਤੇ ਸਿਸਟਮ ਵੱਡਾ ਲੱਗਿਆ ਵਾ ਟਰੈਕਟਰ ਦੇ ਉੱਤੇ। ਡੈਕ ਸ਼ੈਕ ਪੂਰਾ ਸੋਹਣਾ ਲੱਗਿਆ, ਫਾਈਬਰ ਦੀ ਛਤਰੀ ਲੱਗੀ ਵੀ ਆ। ਆਹ ਮੀਟਰ ਗੇਜਾਂ ਪੂਰੀਆਂ ਵਧੀਆ ਪਈਆਂ। ਕੁੱਲ ਤੇ ਟਰੈਕਟਰ ਵਾਹ ਕੇ ਲੈ ਸਕਦੇ, ਭਲਾ ਦੋ ਘੰਟੇ ਵਾਹੋ, ਭਾਵੇਂ ਘੰਟਾ ਵਾਹੋ, ਤੇਲ ਸਾਡਾ ਟਰੈਕਟਰ ਤੁਹਾਡਾ। ਵਾਹ ਕੇ ਵੇਖੋ ਤੇ ਫੇਰ ਲੱਗੂ ਪਤਾ ਟਰੈਕਟਰ 'ਚ ਇੰਨੀ ਜਾਨ ਆ। ਜ਼ਿਲ੍ਹਾ ਮੋਗਾ, ਪਿੰਡ ਲੰਡੇ, ਮੇਰੇ ਪਿੰਡ ਖੜ੍ਹਾ, ਮੇਰੇ ਨਾਲ ਸੰਪਰਕ ਕਰ ਲਿਓ। ਸੋਲਾਂ ਸੱਤ ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਕੋਕਾ ਵੀ ਟਰਾਲਾ ਹੈਵੀ ਤੋਂ ਭਾਰਾ ਟਰਾਲਾ ਬਣਿਆ, ਲੈਫਟ ਵਾਲਾ ਟਰਾਲਾ ਹੈ। ਦਸ ਇੰਚੀ ਗਾਡਰ, ਦਸ ਨੜੀ ਹੱਬ ਆ, ਦਸ ਇੰਚੀ ਤਿੰਨ ਫੁੱਟ ਬੈੱਡ ਆ ਤੇ ਉੱਤੇ ਤਰਪਾਲ ਪਾਉਣਾ, ਡਬਲ ਪੰਪ ਆ, ਡਬਲ ਪੰਪ ਆ ਤੇ ਕੋਕਾ ਵੀ ਟਰਾਲਾ, ਰੇਲ ਹਿੱਸਾ ਤੇ ਦੋ ਪਾਸੇ ਨੂੰ ਡਾਲਾ ਖੁੱਲ੍ਹਦਾ, ਸਾਈਡ ਨੂੰ ਉਹਦੀ ਵੀ, ਥੱਲੇ ਨੂੰ ਵੀ, ਤਾਂਹ ਨੂੰ ਵੀ, ਤਿੰਨਾਂ ਪਾਸੇ ਨੂੰ ਖੁੱਲ੍ਹਦਾ। ਜਾਲੀ ਲੱਗੀ ਆ ਮਗਰਲੇ ਪਾਸੇ, ਕਿੱਥੇ ਆਪਾਂ ਬੰਗੇ ਦੇ ਪੱਲੀ ਪਾਉਣੇ ਹੁੰਦੇ ਉੱਥੇ ਵੀ ਜਾਲੀ ਲੱਗੀ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ। ਰੇਟ ਦੀ ਗੱਲ ਕਿ ਨਵੇਂ ਟਾਇਰ ਆ ਐਮ ਐਸ ਕੰਪਨੀ ਦੇ ਚੜ੍ਹੇ ਵੇ, ਜਮਾਂ ਨਵੇਂ ਟਾਇਰ ਚੜ੍ਹੇ ਆ। ਏਰੀਆ ਹੁਸ਼ਿਆਰਪੁਰ, ਰੇਟ ਦੀ ਗੱਲ ਕਰੀਏ, ਰੇਟ ਹੈਗਾ ਪੰਜ ਲੱਖ ਨੱਬੇ ਹਜ਼ਾਰ। ਟਰਾਲਾ ਹੈਵੀ ਤੋਂ ਭਾਰਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਟੂਕੇ ਦਾ ਰੰਗ ਕੀਤਾ ਤੇ ਬਹੁਤ ਵਧੀਆ ਟਰਾਲਾ। ਆਪਾਂ ਦੁਬਾਰਾ ਦੱਸਦੇ, ਦਸ ਨੜੀ ਹੱਬ ਆ, ਦਸ ਇੰਚੀ ਗਾਡਰ ਇਹਦੇ, ਦਸ ਨੜੀ ਆ ਰੇਲ ਦਾ ਹਿੱਸਾ, ਦੋ ਫੁੱਟ ਵਾੜ ਆ, ਤਿੰਨ ਫੁੱਟ ਬੈੱਡ ਆ, ਲੇਜ਼ਰ ਕੱਟਣਾ ਬੈੱਡ ਬਣਿਆ ਵਾ। ਬਲਦੇਵ ਸਿੰਘ ਦਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਵਧੀਆ ਟਰਾਲਾ ਪਿਆ ਵਾ, ਸਰੈਂਸ ਪੂਰਾ ਟੌਰੀ ਟਰਾਲਾ, ਲਾਈਟਾਂ ਸ਼ਾਈਟਾਂ ਲੱਗੀਆਂ ਹੋਈਆਂ, ਲੈਫਟ ਵਾਲਾ ਟਰਾਲਾ, ਡਬਲ ਪੰਪ ਆ। ਪੰਜ ਲੱਖ ਨੱਬੇ ਹਜ਼ਾਰ ਰੁਪਇਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਛੱਤੀ ਦੀ ਟਰੈਕਟਰ ਆ, ਦੋ ਹਜ਼ਾਰ ਅਠਾਰਾਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਬਹੁਤ ਵਧੀਆ ਟਰੈਕਟਰ ਆ, ਥ੍ਰੀ ਸਪੀਡ ਆ, ਡਬਲ ਜੈਕਟੀ ਪਾਊਡਰ ਆ ਤੇ ਪੂਰੇ ਵੱਡੇ ਚੌੜੇ ਟਾਇਰ ਪਾਏ ਵੇ। ਟੌਰੀ ਟਰੈਕਟਰ ਆ, ਘੋੜਾ ਬੰਪਰ ਲੱਗਿਆ ਵਾ। ਇੰਜਣ ਗੇਅਰ ਦਾ ਪੂਰਾ ਓਕੇ ਆ, ਛਤਰੀ ਫਾਈਬਰ ਦੀ ਲੱਗੀ ਹੋਈ ਆ। ਟਰੈਕਟਰ ਪੂਰਾ ਸੋਹਣਾ, ਡਿੱਪਰ ਛਿੱਪਰ ਜਗਮਗ ਜਗਮਗ ਕਰਦਾ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀ ਟਰੈਕਟਰ ਆ, ਛੱਤੀ ਤੀਹ, ਇੰਜਣ ਗੇਅਰ ਦਾ ਓਕੇ ਆ ਜਮਾਂ। ਡੈਕ ਚੈੱਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਵੀ ਆ ਤੇ ਘੋੜਾ ਬੰਪਰ ਲੱਗਿਆ ਵਾ ਤੇ ਰੇਟ ਦੋ ਹਜ਼ਾਰ ਅਠਾਰਾਂ ਮਾਡਲ, ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਤੇ ਬਹੁਤ ਵਧੀਆ ਟਰਾਲਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਡੀ ਆਈ ਟਰੈਕਟਰ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਟਾਇਰ ਚਾਰੇ ਨਵੇਂ ਆ ਟਰੈਕਟਰ ਦੇ ਤੇ ਦੋ ਹਜ਼ਾਰ ਸੱਤ ਮਾਡਲ ਆ, ਇੰਜਣ ਗੇਅਰ ਦਾ ਓਕੇ, ਕੰਮ ਸਾਰਾ ਹੋਇਆ ਵਾ। ਰੇਟ ਫੋਨ ਤੇ ਕਰ ਸਕਦੇ ਆ। ਟਾਇਰ ਜਮਾਂ ਪੱਕੇ ਟਾਇਰ ਚੜੇ ਵੇ ਆ ਤੇ ਇੰਜਣ ਗੇਅਰ ਦਾ ਓਕੇ ਆ। ਆਹ ਨੰਬਰ ਚੱਲੀ ਜਾਂਦਾ ਮਾਲਕ ਵੀਰ ਦਾ ਉੱਤੇ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਸਕਦੇ। ਫੋਟੋ ਦਾ ਹੀ ਨੰਬਰ ਲਾਇਆ ਵੀਰ ਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਇੰਜਣ ਗੇਅਰ ਦਾ ਓਕੇ ਆ ਤੇ ਕੋਕਾ ਪੀ ਟਰੈਕਟਰ ਆ ਚਾਰ ਸੌ ਪਝੱਤਰ, ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਛਤਰੀ ਛਤਰੀ ਲੱਗੀ ਵੀ ਆ। ਪੂਰਾ ਸੋਹਣਾ ਟਰੈਕਟਰ ਆ, ਕੰਮ ਪੂਰਾ ਹੋਇਆ ਵਾ ਟਰੈਕਟਰ ਦੇ, ਚਾਰੇ ਟਾਇਰ ਨਵੇਂ ਆ ਤੇ ਡਿੱਪਰ ਛਿੱਪਰ ਲੱਗੇ ਵੇ ਆ ਟਰੈਕਟਰ ਦੇ, ਹੁੱਕ ਵਧਾਈ ਆ, ਡਾਵਰ ਪੱਟੀ ਨਾਲ ਮਿਲੂਗੀ, ਸਭ ਕੁਝ ਨਾਲ ਆ। ਬੈਂਪਰ ਸ਼ੈਂਪਰ ਵਧੀਆ ਲੱਗਿਆ ਵਾ ਟਰੈਕਟਰ ਨੂੰ ਤੇ ਰੰਗ ਪੇਂਟ ਦਾ ਨਹੀਂ ਅਜੇ ਟਰੈਕਟਰ ਪੇਂਟ ਸ਼ੇਂਟ ਕਿਤੋਂ ਨਹੀਂ ਹੋਇਆ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ ਤੇ ਬਿਆਸ ਕੋਲੇ ਪਿੰਡ ਰਹਿ ਜਾਂਦਾ ਇਹਨਾਂ ਦਾ ਵੀਰਾਂ ਦਾ। ਕਿਸੇ ਵੀਰ ਭਾਈ ਨੇ ਟਰਾਲਾ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਬਿਆਸ ਲੱਗੇ ਕੋਲੇ ਉੱਥੇ ਪਿੰਡ ਆ ਇਹਨਾਂ ਦਾ ਵੀਰ ਦਾ, ਬਿਆਸ ਏਰੀਆ ਵੀਰ ਦਾ। ਤੇ ਵਧੀਆ ਟਰਾਲਾ, ਦਸ ਇੰਚੀ ਗਾਡਰ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਲੇਜ਼ਰ ਕੱਟ ਦਾ ਬੈੱਡ ਬਣਿਆ, ਬਿਨਾਂ ਲੈਫਟ ਤੋਂ ਟਰਾਲਾ ਸੋਲਾਂ ਸੱਤ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ ਤਿੰਨ ਲੱਖ ਪੱਚੀ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਅੱਜ ਹੀ ਬਣਾ ਕੇ ਲਿਆਇਆ ਵੀਰ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ।
ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਮੱਛੀ ਹੁੱਕ ਇਹਦੀ ਪਚਵੰਜਾ ਇੰਚ ਆ। ਦਸ ਇੰਚੀ ਗਾਡਰ ਨੇ ਦੂਰੀ ਵੇਰ ਸਪੋਰਟਾਂ ਲਾਈਆਂ, ਕੈਂਚੀਆਂ ਬਣਾ ਕੇ ਲਾਈਆਂ, ਆਪਾਂ ਕਿਵੇਂ ਸ਼ੈੱਡ ਪਾਉਣੇ ਹੁੰਦੇ ਆ। ਵਧੀਆ ਟਾਇਰ ਪਏ ਵੇ ਆ ਤੇ ਰੇਲ ਦਾ ਹਿੱਸਾ। ਤਿੰਨ ਫੁੱਟ ਵੈਡ ਆ, ਪੌੜੀ ਛੌੜੀ ਲੱਗੀ ਵੀ ਆ, ਮੱਛੀਆਂ ਛੱਛੀਆਂ ਪਾਈਆਂ ਹੋਈਆਂ, ਟੂਕੇ ਦਾ ਰੰਗ ਆ। ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ। ਆਹ ਵੇਖ ਲਓ, ਪੱਚੀ ਮਾਡਲ ਆ, ਵੇਖ ਲਓ ਉੱਤੇ ਲਿਖਿਆ ਵਾ ਮਾਡਲ ਮੂਹਰੇ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਟਰਾਲਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਤੇ ਮੰਜਾ ਛੰਜਾ ਲੱਗਿਆ ਟਰਾਲੇ ਨੂੰ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਲਾ ਵੀਰੇ ਤੇ ਟੂਕੇ ਦਾ ਰੰਗ ਕੀਤਾ, ਏਰੀਆ ਅੰਮ੍ਰਿਤਸਰ, ਪਿੰਡ ਮਰੀਠੀਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਪੰਜ ਤੋਂ ਛੇ ਟਰਾਲੇ ਖੜੇ ਇਹਨਾਂ ਵੀਰਾਂ ਕੋਲੇ ਤੇ ਇਹੀ ਕੰਮ ਕਰਦੇ ਟਰਾਲਿਆਂ ਦਾ। ਇਹ ਦਸ ਇੰਚੀ ਗਾਡਰ ਆ, ਚਾਰ ਇੰਚੀ ਬੱਤੇ ਆ ਤੇ ਟੂਕੇ ਦਾ ਰੰਗ ਕੀਤਾ, ਤਿੰਨ ਫੁੱਟ ਵੈਡ ਆ, ਵੀਲ ਕਵਰ ਚੜੇ ਆ, ਬੇਲਚੇ ਲੱਗੇ ਵੇ ਟਰਾਲੇ ਨੂੰ। ਦੂਰੀ ਵੇਰ ਦਸ ਇੰਚੀ ਗਾਡਰਾਂ ਤੇ ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲਾ ਜਮਾਂ ਤੇ ਹੈ, ਟਾਇਰ ਹੈਗੇ ਪੰਜਾਹ ਤੋਂ ਸੱਠ ਪੈਸੇ ਕੋ ਤੇ ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਪੈਂਤੀ ਛੱਤੀ ਕੁਇੰਟਲ ਦਾ ਟਰਾਲਾ ਤੇ ਪਚਵੰਜਾ ਇੰਚੀ ਦੀ ਮੱਛੀ ਹੁੱਕ ਆ ਤੇ ਦੋ ਫੁੱਟ ਵਾੜ, ਤਿੰਨ ਫੁੱਟ ਵੈਡ ਆ, ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ ਆ, ਵੀ ਟਾਟਾ ਸੇਲ ਦਾ ਮਾਲ ਲੱਗਿਆ ਵਾ, ਟਾਟਾ ਸੇਲ ਦਾ ਮਾਲ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰਦੇ। ਲਾਈਟਾਂ ਸ਼ਾਈਟਾਂ ਲੱਗੀਆਂ ਵੀਆਂ। ਆਹ ਵੇਖ ਲਓ, ਦੂਰੀ ਵੀ ਸਪੋਰਟਾਂ ਲਾਈਆਂ, ਚੈਨਲਾਂ ਨੂੰ ਵੀ ਲਾਈਆਂ ਚਾਰ ਇੰਚੀਆਂ ਨੂੰ ਤੇ ਦੂਜਿਆਂ ਨੂੰ ਵੀ ਲਾਈਆਂ। ਦਸ ਇੰਚੀ ਗਾਡਰ ਬਣਾ ਕੇ ਥੱਲੇ ਕੈਂਚੀਆਂ ਪਾਈਆਂ ਵੀ ਦਬਣ ਨਾ ਟਰਾਲੇ, ਕਿ ਬਸ ਤੈਨੂੰ ਸ਼ੈੱਡ ਪਾਉਣੇ ਹੁੰਦੇ ਨਾ, ਥੱਲੇ ਕੈਂਚੀ ਬਣਾ ਕੇ ਲਾਉਣੇ ਹੁੰਦੇ ਆ, ਉਹ ਸਿਸਟਮ ਆ। ਤੇ ਸਲੈਂਸਰ ਸਲੈਂਸਰ ਲੱਗੇ ਵੇ ਆ। ਰੇਟ ਦੀ ਗੱਲ ਕਰੀਏ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ। ਕਿਹੜਾ ਪੰਦਰਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ ਪੰਦਰਾਂ ਗਰੁੱਪਾਂ 'ਚ ਤੇ ਪੰਜ ਪੰਦਰਾਂ ਬੰਦਿਆਂ ਨੂੰ ਕਰ ਦਿਓ ਬਣਾ ਦੀ ਤੇ ਪੰਜ ਹਜ਼ਾਰ ਰੁਪਈਆ ਲੈਸ ਕੀਤੀ ਜਾਊਗੀ। ਤਿੰਨ ਲੱਖ ਦਸ ਹਜ਼ਾਰ ਦਾ ਟਰਾਲਾ ਮਿਲ ਜੂਗਾ, ਹੋਰ ਵੀ ਮਾਣ ਤਾਣ ਕਰਾ ਦਿਆਂਗੇ ਤੁਹਾਡਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਏਰੀਆ ਅੰਮ੍ਰਿਤਸਰ, ਪਿੰਡ ਮਰੀਠੀਆ। ਪਚਵੰਜਾ ਇੰਚ ਦੀ ਮੱਛੀ ਹੁੱਕ ਆ ਤੇ ਪੰਜ ਇੰਚੀ ਗੁੱਲਾ ਪੈਂਦਾ ਕਿੱਥੇ, ਉਹ ਮੋਟੀ ਆ, ਲਾਈਟਾਂ ਸ਼ਾਈਟਾਂ ਲੱਗੀਆਂ। ਚੌਦਾਂ ਸੱਤ ਦਾ ਟਰਾਲਾ ਵੀਰੇ, ਲੈਫਟ ਵਾਲਾ, ਚੌਦਾਂ ਸੱਤ ਦਾ ਟਰਾਲਾ ਲੈਫਟ ਵਾਲਾ, ਕੋਕਾ ਵੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ ਸਤਾਈ ਕੁਇੰਟਲ ਦਾ, ਦਸ ਇੰਚੀ ਇਹਦੇ ਗਾਡਰ ਆ, ਦਸ ਨੜੀ ਹੱਬ ਆ ਤੇ ਵਧੀਆ ਟਾਇਰ ਆ ਟਰਾਲੇ ਦੇ ਤੇ ਤਿੰਨ ਫੁੱਟ ਵੈਡ ਆ, ਡਬਲ ਪੰਪ ਆ ਸਭ ਕੁ ਤੇ ਟਾਟਾ ਸੇਲ ਦਾ ਮਾਲ ਲੱਗਿਆ। ਰੇਟ ਦੀ ਗੱਲ ਕਰੀਏ, ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕੋਕਾ ਵੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, ਟੂਕੇ ਦਾ ਰੰਗ ਕੀਤਾ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਦਸ ਇੰਚੀ ਗਾਡਰ ਤੇ ਰੇਲ ਦਾ ਹਿੱਸਾ, ਪਚਵੰਜਾ ਇੰਚ ਮੱਛੀ ਹੁੱਕ, ਡਬਲ ਪੰਪ।
ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਜੇ ਇਹਨਾਂ 'ਚ ਨਵਾਂ ਪੁਰਾਣਾ ਸਮਾਨ ਕਟਾਉਣਾ ਹੋਵੇ, ਉਹ ਵੀ ਕਟਾ ਸਕਦੇ। ਕੋਈ ਗੱਡੀ ਕਟਾਓ, ਟਰੈਕਟਰ ਕਟਾਓ, ਕੁਛ ਕਟਾ ਕੇ ਟਰਾਲਾ ਲੈਣਾ ਇਹਨਾਂ ਵੀਰਾਂ ਤੋਂ ਲੈ ਸਕਦੇ ਆ। ਮੋਟਰਸਾਈਕਲ ਕਟਾਓ, ਕੋਈ ਵੀ ਪੁਰਾਣੀ ਚੀਜ਼ ਪਈ ਆ ਵਿੱਚ ਕੱਟ ਲੈਣਗੇ, ਕਿਹੋ ਜਿਹਾ ਰੇਟ ਹੋਇਆ ਉਹ ਜਿਹਾ ਕੱਟਣਗੇ ਤੇ ਤੁਹਾਨੂੰ ਟਰਾਲਾ ਦੇ ਦੇਣਗੇ। ਟਰਾਲਿਆਂ ਦਾ ਕੰਮ ਕਰਦੇ ਆ ਵੀਰ ਇਹ। ਪੂਰਾ ਹੈਵੀ ਤੋਂ ਭਾਰਾ, ਫੁੱਲ ਲੇਡ ਭਰੀ ਹੁੰਦੀ ਆ, ਵੀਹ ਬਾਈ ਦੇ ਬੈਰਿੰਗ ਹੁੰਦੇ ਆ ਤੇ ਜਹਾਜੀ ਫਰਸ਼ ਲੱਗਿਆ ਹੁੰਦਾ ਇਹਨਾਂ ਦੇ ਟਰਾਲਿਆਂ ਦੇ ਵਿੱਚੋਂ। ਪੂਰਾ ਹੈਵੀ ਤੋਂ ਭਾਰੇ ਟਰਾਲੇ ਬਣਾ ਕੇ ਲਿਆਉਂਦੇ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜ੍ਹੇ ਆ। ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀ ਟਰਾਲੇ, ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ ਵੇ ਆ। ਤਿੰਨਾਂ ਪਾਸਿਆਂ ਨੂੰ ਡਾਲਾ ਖੁੱਲ੍ਹਦਾ ਇਹਦਾ। ਚੌਦਾਂ ਫੁੱਟਾ ਟਰਾਲਾ ਤੇ ਤਿੰਨਾਂ ਪਾਸਿਆਂ ਨੂੰ ਡਾਲਾ ਖੁੱਲ੍ਹਦਾ। ਬਹੁਤ ਵਧੀਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਸਰਪੰਚ ਪੰਜ ਸੌ ਪਝੱਤਰ, ਚਾਲੀ ਪੰਤਾਲੀ ਪੈਸੇ ਟਾਇਰ ਆ, ਡਬਲ ਕਲੱਚ ਆ, ਇੰਜਣ ਗੇਅਰ ਦਾ ਓਕੇ ਆ ਤੇ ਬਹੁਤ ਵਧੀਆ ਟਰੈਕਟਰ ਆ। ਰੰਗ ਪੇਂਟ ਦਾ ਨੀਰ ਆ ਜਾਂ ਪੰਜ ਸੌ ਪਝੱਤਰ ਟਰੈਕਟਰ ਆ, ਡੀ I, engine gear ਦਾ ਪੂਰਾ ਓਕੇ ਆ, ਰੰਗ ਪੇਂਟ ਦਾ ਨੀਰ ਆ ਜਾਂ ਟਰੈਕਟਰ ਅਜੇ ਤਾਈਂ ਚਾਬੀ ਲੱਗੀ ਨਹੀਂ ਪੰਪ ਨੂੰ ਸ਼ੰਪ ਨੂੰ ਕੁਛ ਨੂੰ ਵੀ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਇਹਨਾਂ ਕੋਲ, ਵੀਰਾਂ ਕੋਲੇ ਖੜਾ ਵੇ ਵੀ ਇਹਨਾਂ ਹੀ ਲੈ ਲੈਂਦੇ ਹੁੰਦੇ ਆ। ਤੇ ਕੋਕਾ ਵੀ ਟਰੈਕਟਰ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਪਾਵਰ ਸਟੀਅਰਿੰਗ ਚੌਦਾਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਧੱਕੜ ਬੰਪਰ ਲੱਗਿਆ ਵਾ ਤੇ ਵੱਡੀ ਹੁੱਕ ਲੱਗੀ ਵੀ ਆ ਟਰੈਕਟਰ ਨੂੰ। ਮਗਰਲੇ ਪਾਸੇ ਵੱਡੀ ਹੁੱਕ ਲਾਈ ਆ ਬਣਾ ਕੇ, ਕਿਹੜੀ ਹੁਣ ਮਾਡਲ ਲਾਉਂਦੇ ਆ ਲੋਕੀ, ਉਹ ਲੱਗੀ ਵੀ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਪਾਵਰ ਸਟੀਅਰਿੰਗ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਬਹੁਤ ਵਧੀਆ ਟਰੈਕਟਰ ਆ। ਸੋਲਾਂ ਸੱਤ ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਦਸ ਇੰਚੀ ਗਾਡਰ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਤਿੰਨ ਫੁੱਟ ਬੈੱਡ ਆ, ਟੂਕੇ ਦਾ ਰੰਗ ਕੀਤਾ, ਬਿਲਕੁਲ ਕੁਆਲਿਟੀ ਦਾ, ਬਹੁਤ ਸੋਹਣਾ ਟਰਾਲਾ। ਰੇਟ ਦੀ ਗੱਲ ਕਰੀਏ ਸੋਲਾਂ ਸੱਤ ਦੀ ਆਪਾਂ ਤਿੰਨ ਲਾ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਆ। ਦੂਰੀ ਬੇਰ ਕੈਂਚੀਆਂ ਬਣਾ ਕੇ ਲਾਈਆਂ। ਸੋਲਾਂ ਸੱਤ ਦਾ ਟਰਾਲਾ ਬਿਨਾਂ ਲਿਫਟ ਤੋਂ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਚਿੱਟਾ ਰੰਗ, ਲਾਲ ਜਾਲੀ, ਕਾਲਾ ਬੈੱਡ, ਪੰਜਾਂ ਪਾਈਪਾਂ ਦਾ ਲੇਜ਼ਰ ਕੱਟ ਦਾ ਸਾਰਾ ਸਮਾਨ ਮੈਂ ਟਾਟਾ ਸੇਲ ਦਾ ਮਾਲ ਲੱਗਿਆ ਵਾ ਤੇ ਬਹੁਤ ਵਧੀਆ ਟਰਾਲਾ। ਤੀਹ ਤੋਂ ਪੈਂਤੀ ਪੈਸੇ ਟਾਇਰ ਆ, ਵੀਲ ਕਵਰ ਚੜੇ ਵੇ ਆ, ਬੇਲਚੇ ਲੱਗੇ, ਲਾਈਟਾਂ ਸ਼ਾਈਟਾਂ ਲੱਗੀਆਂ, ਟਰਾਲਾ ਪੂਰਾ ਸੋਹਣਾ, ਕੋਕਾ ਪੀਸ, ਬਹੁਤ ਸੋਹਣਾ ਟਰਾਲਾ। ਰੇਲ ਦਾ ਹਿੱਸਾ ਵੀਹ ਬਾਈ ਦੇ ਬੈਰਿੰਗਾਂ, ਜਹਾਜੀ ਫਰਸ਼ ਲੱਗੀ ਵੀ ਆ ਤੇ ਕੋਈ ਜੋੜ ਛੋੜ ਨਹੀਂ, ਇੱਕੋ ਫਰਸ਼ ਲੱਗੀ ਵੀ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਰੇਟ ਦੀ ਗੱਲ ਕਰੀਏ ਦੋ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਕੋਈ ਵੀ ਸਮਾਨ ਵਿੱਚ ਨਵਾਂ ਪੁਰਾਣਾ ਕਟਾਉਣਾ ਹੋਵੇ ਤੁਸੀਂ ਕਟਾ ਸਕਦੇ ਆ।
ਕੋਈ ਵੀ ਚੀਜ਼ ਕਟਾ ਕੇ ਇਹਨਾਂ ਤੋਂ ਤੁਸੀਂ ਟਰਾਲਾ ਲੈ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਵੀਰ ਦਾ ਕੰਮ ਕਰਦੇ ਟਰਾਲਿਆਂ ਦਾ। ਇਹਨਾਂ ਨੇ ਦੂਜਾ ਨਵੇਂ ਟਰਾਲੇ ਬਣਾ ਕੇ ਲਿਆਉਂਦੇ ਇਹ ਤੇ ਸੇਲ ਕਰ ਦਿੰਦੇ ਆ, ਵਿੱਚੋਂ ਵਿਚਾਰੇ ਆਪਦਾ ਨਫਾ ਨਫਾ ਲੈ ਲੈਂਦੇ ਆ। ਕੋਈ ਵੀ ਬੰਦਾ ਮਿਹਨਤ ਦਾ ਮਾਰਾ ਕੰਮ ਕਰਦਾ ਹੀ ਆ। ਸੋਲਾਂ ਸੱਤਾ ਟਰਾਲਾ ਹੀ ਇਹ ਹੈ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਟਾਟਾ ਸੇਲ ਦਾ ਮਾਲ ਲੱਗਿਆ, ਤਿੰਨ ਫੁੱਟ ਬੈੱਡ, ਉਹੋ ਹੀ ਸਮਾਨ ਇਹਦੇ ਤੇ ਲੱਗਿਆ ਵਾ। ਇੱਕੋ ਜਿਹਾ ਸਮਾਨ ਲੱਗ ਜਾਂਦੇ, ਉਹੋ ਹੀ ਰੇਟ ਆ, ਦੋ ਲੱਖ ਪਝੱਤਰ ਹਜ਼ਾਰ ਰੁਪਈਆ। ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ ਇਹਨਾਂ ਦਾ ਟਰਾਲਿਆਂ ਦਾ, ਦੋਵਾਂ ਦਾ ਹੀ। ਸੋਲਾਂ ਸੱਤ ਦੇ ਟਰਾਲੇ ਆ। ਜੇ ਕਿਸੇ ਵੀਰ ਭਾਈ ਨੇ ਲੈਣੇ ਵੀ ਨਾ ਸੰਪਰਕ ਕਰ ਸਕਦੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਹੋਰ ਵੀ ਬਹੁਤ ਕੁਛ ਆਊਗਾ, ਬੰਦ ਨਾ ਕਰ ਦਿਓ। ਕੋਕਾ ਪੀਸ ਟਰਾਲੇ ਆ, ਟੂਕੇ ਦਾ ਰੰਗ ਕੀਤਾ ਵਾ, ਨਵਾਂ ਪੁਰਾਣਾ ਸਮਾਨ ਵਿੱਚ ਕਟਾਓ। ਦਸ ਇੰਚੀ ਗਾਡਰ ਆ, ਫੁੱਲ ਲੇੜ ਭਰੀ ਵੀ ਆ ਤੇ ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਤਿੰਨ ਫੁੱਟ ਬੈੱਡ ਆ, ਪਚਵੰਜਾ ਇੰਚ ਹੁੱਕ ਆ, ਕਿਤੇ ਗੁੱਲਾ ਪੈਂਦਾ, ਪੰਜ ਇੰਚੀ ਮੋਟੀ ਆ। ਲਾਈਟਾਂ ਸ਼ਾਈਟਾਂ ਲੱਗੀਆਂ, ਵੀਲ ਕਵਰ ਚੜ੍ਹੇ ਆ, ਬੇਲਚੇ ਲੱਗੇ ਵੇ ਆ। ਬਹੁਤ ਸੋਹਣਾ ਟਰਾਲਾ, ਟੂਕੇ ਦਾ ਰੰਗ ਕੀਤਾ ਵਾ। ਤਿੰਨ ਲਾਈਟਾਂ ਪਿੱਛੇ ਡਿੱਪਰ ਲੱਗੇ ਆ, ਬਹੁਤ ਐਲਗੀ ਡਿੱਪਰ ਲੱਗੇ ਆ। ਪੂਰਾ ਸੋਹਣਾ ਟਰਾਲਾ ਤੇ ਤਿੰਨ ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਪੌੜੀ ਛੌੜੀ ਸਾਈਡ ਤੇ ਲੱਗੀ ਆ, ਟੂਲ ਬਾਕਸ ਵੱਡਾ ਲੱਗਿਆ ਵਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਚੌਦਾਂ ਸੱਤ ਦਾ ਟਰਾਲਾ ਬਿਨਾਂ ਪੰਪ ਤੋਂ, ਪੁਰਾਣਾ ਟਰਾਲਾ ਵਿੱਚ ਕੱਟਿਆ ਦੀ ਇਹਨਾਂ ਨੇ ਵੀਰਾਂ ਨੇ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੇਲ ਦਾ ਹਿੱਸਾ ਤੇ ਬਹੁਤ ਵਧੀਆ ਟਰਾਲਾ ਤੇ ਟਾਇਰ ਹੈਗੇ ਸੱਤਰ ਤੋਂ ਪਝੱਤਰ ਪੈਸੇ, ਟਾਇਰ ਜਮਾਂ ਨਵੇਂ ਆ ਇਹਦੇ, ਸੱਤਰ ਪਝੱਤਰ ਪੈਸੇ ਟਾਇਰ ਆ ਚਾਰੇ ਹੀ। ਤੇ ਰੇਲ ਦਾ ਹਿੱਸਾ, ਦਸ ਇੰਚੀ ਗਾਡਰ ਆ ਇਹਦੇ, ਦਸ ਨੜੀ ਹੱਬ ਆ। ਪੁਰਾਣੇ ਥੋੜ੍ਹਾ ਜਿਹਾ ਟਰਾਲਾ ਤੇ ਰੰਗ ਪੇਂਟ ਕਰਕੇ ਜਮਾਂ ਲਸ਼ਕੋਰਾ ਮਾਰੂ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਰੇਟ ਵੀ ਬਹੁਤ ਘੱਟ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇੱਕ ਲੱਖ ਨੱਬੇ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਫਰਸ਼ ਵੇਖ ਲਓ ਕਿਹਦੀ ਸੀਸੇ ਵਾਂਗੂ ਚਲਕਦੀ ਆ, ਕੋਈ ਜੋੜ ਛੋੜ ਨਹੀਂ, ਕਿਤੋਂ ਗਲਿਆ ਨਹੀਂ ਸੀ ਟਰਾਲਾ ਚੌਦਾਂ ਸੱਤ ਦਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਓ ਵੀਡੀਓ। ਤੁਹਾਡੇ ਭਰਾਵਾਂ ਦੇ ਸਿਰ 'ਤੇ ਚੈਨਲ ਚੱਲਣਾ ਹੁੰਦਾ ਤੇ ਨਵਾਂ ਸਮਾਨ ਪੁਰਾਣਾ ਕਟਾ ਸਕਦੇ ਵਿੱਚ ਇਹਨਾਂ ਵੀਰਾਂ ਤੋਂ ਤੇ ਲੈ ਸਕਦੇ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਓ ਵੀਡੀਓ ਚੰਗਾ ਤੇ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ।